ਹੁੰਦਾ। ਇਹ ਸੰਘਰਸ਼ ਮਜ਼ਦੂਰਾਂ ਦਾ ਵੀ ਹੁੰਦਾ। ਮੈਂ ਦੇਖ ਰਿਹਾ ਹਾਂ ਕਿ ਇਹ ਸਾਰੀਆਂ ਬੀਬੀਆਂ ਜਿਹੜੀਆਂ ਨੇ, ਬਹੁਤ ਸਾਰੀਆਂ ਤੋਂ ਮੈਂ ਜਾਣੂ ਹਾਂ ਕਿ ਇਹ ਮਜ਼ਦੂਰ ਸਿਰਫ ਕਿਸਾਨਾਂ ਦਾ ਸੰਘਰਸ਼ ਔਰ ਉਹ ਵੀ ਪੰਜਾਬ ਦੇ ਲੋਕਾਂ ਦਾ ਸੰਘਰਸ਼ ਬਣਾ ਕੇ ਰੱਖਤਾ, ਜਦ ਕਿ ਮੰਗ ਜਿਹੜੀ ਹੈ ਐਮਐਸਪੀ ਦੀ, ਜੇ ਉਹ ਮੰਨੀ ਜਾਂਦੀ ਹੈ ਤੇ ਉਹ ਸਿਰਫ ਪੰਜਾਬ ਤੇ ਲਾਗੂ ਨਹੀਂ। ਵਿਰੋਧੀਆਂ ਦੀਆਂ ਚਾਲਾਂ ਨੂੰ ਸਮਝੋ। ਉਹਨਾਂ ਸਾਡੇ ਕਿਸਾਨ ਜਥੇਬੰਦੀਆਂ ਨੂੰ ਹੀ ਤੇਤੀ ਚੌਂਤੀ ਜਗ੍ਹਾ ਤੇ ਵੰਡਤਾ। ਇੱਕ ਸਾਡਾ ਭਰਾ ਵੀ, ਅਸੀਂ ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋਣ ਨੂੰ ਤਿਆਰ ਨਹੀਂ। ਦਿਨ ਸੀ, ਇੱਕ ਮਹੀਨਾ ਸੀਗਾ ਉਹਨਾਂ ਕਿ ਇਹ ਨੰਦ ਲਾਲ, ਇਹ ਤਾਂ ਸਿੱਖ ਹੈ ਹੀ ਨਹੀਂ ਹੈ, ਇਹ ਤਾਂ ਸਿੱਖ ਹੈ ਹੀ ਨਹੀਂ, ਇਹ ਸਾਨੂੰ ਕਹਿਣ ਦਾ ਹੱਕ ਕਿਵੇਂ?
ਦੇਖੋ ਜੀ, ਮੇਰਾ ਨਾਮ ਹੈਗਾ ਵਾ ਪਰਮਜੀਤ ਸਿੰਘ। ਮੈਂ ਆਪਣੇ ਪਿੰਡ ਕਲਿਆਣਪੁਰ ਯੂਥ ਦਾ ਪ੍ਰਧਾਨ ਵੀ ਹਾਂ ਤੇ ਕਿਸਾਨ ਸੰਘਰਸ਼ ਕਮੇਟੀ ਦਾ ਜਿਹੜਾ ਵਾ ਮਾਝੇ ਦਾ ਜ਼ੋਨ ਪ੍ਰਧਾਨ ਵੀ ਹਾਂ ਜੀ। ਤੇ ਇਹ ਜਿਹੜਾ ਅੱਜ ਦਾ ਦਿਨ ਚੱਲਦਾ ਪਿਆ ਵਾ, ਸਾਡੇ ਬਹੁਤ ਹੀ ਸਤਿਕਾਰਯੋਗ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਜਿਹੜੇ ਆ, ਅੱਜ ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਆ ਭੁੱਖ ਹੜਤਾਲ ਤੇ ਬੈਠੇ ਨੇ ਤੇ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਪਈ। ਵੀ ਵੇਖੋ, ਜੇ ਆਪਾਂ ਬਾਹਰਲੇ ਦੇਸ਼ ਵਿੱਚ ਵੇਖੀਏ ਨਾ, ਸੋਚਿਆ ਜਾਵੇ ਤੇ ਬਾਹਰਲੇ ਦੇਸ਼ 'ਚ ਇੱਕ ਮਿੰਟ ਕੋਈ ਭੁੱਖਾ ਹੋ ਜੇ ਨਾ ਤੇ ਸਰਕਾਰਾਂ ਉੱਥੇ ਹਿੱਲ ਜਾਂਦੀਆਂ ਵੀ ਇਹ ਬੰਦਾ ਸਾਡਾ ਇੱਕ ਮਿੰਟ ਵਾਸਤੇ ਵੀ ਕਿਉਂ ਭੁੱਖਾ ਵਾ। ਤੇ ਇੱਥੇ ਦੇਖੋ ਵੀ ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਆ, ਸਰਕਾਰਾਂ ਨੂੰ ਬੰਦੇ ਦੀ ਕੋਈ ਵੈਲਿਊ ਨਹੀਂ ਗੀ ਹੈਗੀ। ਫਿਰ ਵੀ ਉਹ ਇੱਕ ਸਾਡੇ ਕਿਸਾਨ ਸੰਘਰਸ਼ ਕਮੇਟੀ ਦਾ ਜਿਹੜਾ ਯੋਧਾ ਵਾ ਤੇ ਉਹਦੀ ਕੋਈ ਵੈਲਿਊ ਨਹੀਂ ਆ, ਤੇ ਇੱਥੇ ਤੁਸੀਂ ਆਪ ਸੋਚੋ ਕਿ ਮਾੜੇ ਬੰਦੇ ਦੀ ਕੀ ਵੈਲਿਊ ਹੋਏਗੀ। ਤੇ ਅੱਜ ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠੇ, ਤੇ ਪਰ ਅਸੀਂ ਅੱਜ ਪੰਜਾਬ ਬੰਦ ਕਰਨ ਦੀ ਜਿਹੜੀ ਕਾਲ ਦਿੱਤੀ ਸੀ ਤੇ ਅਸੀਂ ਧਾਰੀਵਾਲ ਦੇ ਵਿੱਚ ਸ਼ਹਿਰ ਬੰਦ ਕਰਵਾਇਆ ਵਾ। ਉੱਥੇ ਆਪਾਂ ਧਾਰੀਵਾਲ ਨਹਿਰ ਦੇ ਪੁਲ ਦੇ ਉੱਪਰ ਬੈਠ ਕੇ ਤੇ ਆਪਾਂ ਸਾਰਿਆਂ ਦੇ ਵਿਚਾਰ ਸਾਂਝੇ ਕੀਤੇ ਹੋਏ ਆ।
ਭਾਜੀ, ਕਿੱਦਾਂ ਦਾ ਸਮਰਥਨ ਮਿਲਿਆ ਤੁਹਾਨੂੰ ਆਮ ਸ਼ਹਿਰ ਦੇ ਦੁਕਾਨਦਾਰਾਂ ਦਾ, ਲੋਕਾਂ ਦਾ ਕਿੱਦਾਂ ਦਾ ਸਾਥ ਮਿਲਿਆ ਅੱਜ?
ਦੇਖੋ ਜੀ, ਬਹੁਤ ਹੀ ਪ੍ਰੇਮ ਮਿਲਿਆ ਵਾ। ਸਾਰਿਆਂ ਨੇ ਬੜੇ ਸਤਿਕਾਰ ਦੇ ਨਾਲ ਸਾਡੇ ਇੱਕੋ ਹੀ ਆਵਾਜ਼ ਤੇ ਇੱਕੋ ਕਾਲ ਤੇ ਸਾਰਿਆਂ ਨੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ, ਰੇਹੜੀਆਂ ਵਾਲਿਆਂ ਨੇ ਰੇਹੜੀਆਂ ਨਹੀਂ ਲਾਈਆਂ, ਬੈਂਕ ਬੰਦ ਨੇ, ਸਾਰਾ ਕੁਛ ਬੰਦ ਆ, ਆਵਾਜਾਈ ਸਾਡਾ ਪੂਰਾ ਪੂਰਾ ਸਾਥ ਦਿੱਤਾ ਵਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ।
ਮੇਰਾ ਨਾਮ ਮੰਗਲ ਸਿੰਘ, ਪ੍ਰਧਾਨ ਐਸੋਸੀਏਸ਼ਨ ਆੜ੍ਹਤੀਆਂ ਵੱਲੋਂ। ਮੋਦੀ ਸਰਕਾਰ ਨੂੰ ਬਹੁਤ ਵਾਰੀ ਕਹਿ ਚੁੱਕੇ ਆ ਵੀ ਸਾਡੀਆਂ ਮੰਗਾਂ ਦਿਓ, ਜਾਇਜ਼ ਮੰਗਾਂ ਨੇ ਸਾਡੀਆਂ। ਜਾਇਜ਼ ਮੰਗਾਂ ਵਾਸਤੇ ਸੰਘਰਸ਼ ਕਰਨਾ ਪੈਂਦਾ ਜੀ।
ਜੀ, ਕਿੰਨੇ ਵਜੇ ਦਾ ਸਵੇਰ ਦਾ ਇਹ ਧਰਨਾ ਚੱਲ ਰਿਹਾ ਵਾ?
ਇਹ ਸੱਤ ਵਜੇ ਤੋਂ ਚਾਰ ਵਜੇ ਤੱਕ ਆ ਜੀ।
ਕੀ ਕਹਿਣਾ ਚਾਹੋਗੇ, ਕਿੱਥੇ ਸਮੱਸਿਆ ਵਾ ਜਿਹੜਾ ਇਹ ਐਡਾ ਲੰਬਾ ਫੇਰ ਇੱਕ ਵਾਰ ਸੜਕ ਤੇ ਉਤਰਨਾ ਪਿਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ?
ਇਹ ਜੀ ਵੇਖੋ, ਮਸਲਾ ਵੀ ਮੋਦੀ ਸਰਕਾਰ, ਸੈਂਟਰ ਸਰਕਾਰ ਨੇ ਕਰਨਾ। ਸਾਡੇ ਪੰਜਾਬ ਵਿੱਚ ਸਾਰਾ ਹਿੰਦੁਸਤਾਨ ਨਾਲ ਵਾ। ਸਾਡੀਆਂ ਜਾਇਜ਼ ਮੰਗਾਂ, ਨਜਾਇਜ਼ ਮੰਗ ਕੋਈ ਨਹੀਂ ਗੀ।
ਅੱਜ ਦੇ ਬੰਦ ਨੂੰ ਲੈ ਕੇ ਕਿੱਦਾਂ ਦਾ ਹੰਗਾਰਾ ਮਿਲਿਆ ਵਾ ਧਾਰੀਵਾਲ ਔਰ ਇਲਾਕੇ ਦੇ ਵਿੱਚ, ਇਹਦੇ ਬਾਰੇ ਦੱਸ ਦਿਓ।
ਇੱਕ ਵੀ ਦੁਕਾਨ ਨਹੀਂ ਖੋਲੀ। ਮਜ਼ਦੂਰ, ਲੇਬਰ, ਦੁਕਾਨਦਾਰ, ਸਾਹੂਕਾਰ ਸਾਰੇ ਇਕੱਠੇ, ਬੈਂਕਾਂ ਵੀ ਬੰਦ, ਸਭ ਕੁਝ ਬੰਦ ਵਾ ਜੀ। ਬੜੀ ਗੁਰੂ ਦੀ ਕਿਰਪਾ ਵਾ।
ਇਹ ਧਰਨਾ ਜਿਹੜਾ ਵਾ, ਇਹ ਪੰਜਾਬ ਦੇ ਲੋਕਾਂ ਨੂੰ ਜਿਹੜਾ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਵੱਲੋਂ ਜਿਹੜਾ ਲੁੱਟਿਆ ਜਾ ਰਿਹਾ ਵਾ, ਉਹਦੇ ਤਹਿਤ ਦਿੱਤਾ ਜਾ ਰਿਹਾ ਵਾ। ਪਿੰਡਾਂ ਦੇ ਲੋਕ ਜਿਹੜੇ ਆ ਹੁਣ ਅੱਗੇ ਨਾਲੋਂ ਸੂਝਵਾਨ ਹੋ ਰਹੇ ਆ। ਜਿਸ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚੋਂ ਤਿੰਨ ਸੌ ਸੱਤਰ ਧਾਰਾ ਹਟਾ ਕੇ ਉੱਥੋਂ ਦੇ ਸਿਆਂ ਦੇ ਬਾਗਾਂ 'ਤੇ ਕਬਜ਼ਾ ਕੀਤਾ ਅਡਾਨੀਆਂ ਅੰਬਾਨੀਆਂ ਨੇ, ਉਸੇ ਤਰ੍ਹਾਂ ਪੰਜਾਬ ਦੀ ਜ਼ਮੀਨ 'ਤੇ ਕਬਜ਼ਾ ਕਰਨਾ ਚਾਹੁੰਦੇ ਸੀ। ਪੰਜਾਬ ਦੇ ਕਿਸਾਨਾਂ ਨੇ ਅੱਗੇ ਡਟ ਕੇ ਵਿਰੋਧ ਕੀਤਾ, ਦਿੱਲੀ 'ਚ ਜਾ ਕੇ ਧਰਨਾ ਲਾਇਆ। ਉੱਥੇ ਸੈਂਟਰ ਸਰਕਾਰ ਨੇ ਐਮ ਐਸ ਪੀ ਦੀ ਲਿਖਤੀ ਗਰੰਟੀ ਦੇ ਕੇ ਧੋਖਾ ਕੀਤਾ। ਉਹਦੇ ਵਿਰੋਧ ਵਿੱਚ ਫਿਰ ਡੱਲੇਵਾਲ ਜੀ ਜਿਹੜੇ ਆ ਮਰਨ ਵਰਤ 'ਤੇ ਬੈਠੇ ਆ। ਹੁਣ ਸੁਪਰੀਮ ਕੋਰਟ 'ਚ ਵੀ ਕੇਸ ਗਿਆ ਵਾ, ਪਰ ਜਿਹੜਾ ਵਾ ਇਹਨਾਂ ਕਿਸਾਨਾਂ ਨੂੰ ਕੋਈ ਵੀ ਹੱਕ ਜਿਹੜਾ ਵਾ ਉਹ ਦਿੱਤਾ ਜਾ ਨਹੀਂ ਰਿਹਾ। ਉਹਦੇ ਹੱਕ ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀ ਅਪੀਲ ਦਿੱਤੀ ਸੀ ਪੰਜਾਬ ਬੰਦ ਦੀ, ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਵਧੀਆ ਸਾਥ ਦਿੱਤਾ ਵਾ। ਸ਼ਹਿਰ ਦੀ ਕੋਈ ਵੀ ਇੱਕ ਦੁਕਾਨ ਨਹੀਂ ਖੁੱਲੀ, ਕੋਈ ਇੱਕ ਰੇਹੜੀ ਨਹੀਂ ਲੱਗੀ। ਕਸਬਿਆਂ ਦੇ ਵਿੱਚ, ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਦੁਕਾਨਾਂ ਬੰਦ ਨੇ। ਇੱਥੋਂ ਪਤਾ ਲੱਗਦਾ ਵੀ ਲੋਕ ਜਿਹੜੇ ਆ ਇਹ ਇੱਕ ਹੋ ਰਹੇ ਆ ਤੇ ਸਰਕਾਰ ਦੇ ਖਿਲਾਫ ਜਿਹੜੇ ਉਹ ਰਲ ਕੇ ਲੜਾਈ ਲੜ ਰਹੇ ਆ। ਅਸੀਂ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।